ਟਰੱਕ ਡਰਾਈਵਰ ਹੜਤਾਲ ਤੇ ਚਲੇ ਗਏ ਨੇ। ਇਸ ਦਾ ਅਸਰ ਸਿੱਧਾ ਸਿੱਧਾ ਬਾਜ਼ਾਰਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਪੈਟਰੋਲ ਪੰਪਾਂ ਤੇ ਵੇਖਣ ਨੂੰ ਮਿਲ ਰਿਹਾ। ਕੇਂਦਰ ਸਰਕਾਰ ਵੱਲੋਂ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਇੱਕ ਕਾਨੂੰਨ ਦੇ ਵਿੱਚ ਸੋਧ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਟਰੱਕ ਡਰਾਈਵਰਾਂ ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ ਔਰ ਪੂਰੀ ਤਰ੍ਹਾਂ ਹੜਤਾਲ ਤੇ ਚਲੇ ਗਏ ਨੇ। ਜਿੰਨੇ ਵੀ ਤੇਲ ਦੇ ਟੈਂਕਰ ਹੈ, ਚਾਹੇ ਸਬਜ਼ੀ ਮੰਡੀਆਂ ਦੇ ਵਿੱਚ ਜਿਹੜੇ ਸਬਜ਼ੀ ਲੈ ਕੇ ਆਉਂਦੇ ਨੇ ਟਰੱਕ ਡਰਾਈਵਰ, ਕੋਈ ਵੀ ਸਬਜ਼ੀ ਮੰਡੀ ਦੇ ਵਿੱਚ ਟਰੱਕ ਸਬਜ਼ੀਆਂ ਲੈ ਕੇ ਨਹੀਂ ਪਹੁੰਚ ਰਿਹਾ, ਪੈਟਰੋਲ ਪੰਪਾਂ ਤੇ ਟੈਂਕਰ ਨਹੀਂ ਪਹੁੰਚ ਰਿਹਾ, ਜਿਸ ਦੀਆਂ ਤਸਵੀਰਾਂ ਸਿੱਧੀਆਂ ਸਿੱਧੀਆਂ ਨਜ਼ਰ ਆ ਰਹੀਆਂ ਨੇ ਪੈਟਰੋਲ ਪੰਪਾਂ ਤੇ। ਔਰ ਹਾਈਵੇ, ਇਹ ਲੁਧਿਆਣਾ ਦਾ ਜਲੰਧਰ ਬਾਈਪਾਸ ਦਾ ਹਾਈਵੇ ਹੈ, ਜਿੱਥੇ ਲੰਬੀਆਂ ਲੰਬੀਆਂ ਹਾਈਵੇ ਤੇ ਕਤਾਰਾਂ ਲੱਗ ਚੁੱਕੀਆਂ ਨੇ ਔਰ ਲੋਕ ਲਾਈਨਾਂ ਦੇ ਵਿੱਚ ਲੱਗ ਕੇ, ਚਾਹੇ ਉਹ ਕਮਰਸ਼ੀਅਲ ਗੱਡੀਆਂ ਨੇ, ਚਾਹੇ ਕਾਰਾਂ ਨੇ, ਚਾਹੇ ਸਕੂਟਰੀਆਂ ਨੇ, ਪੈਟਰੋਲ ਪਵਾਉਣ ਵਾਸਤੇ ਫਟਾਫਟ ਆ ਰਹੇ ਨੇ, ਕਿਉਂਕਿ ਸਟਾਕ ਜਿਹੜਾ ਹੈ ਉਹ ਅੱਧੇ ਘੰਟੇ ਤੱਕ ਪੈਟਰੋਲ ਪੰਪਾਂ ਤੇ ਖਤਮ ਹੋਣ ਵਾਲਾ ਹੈ, ਚਾਹੇ ਡੀਜ਼ਲ ਦੀ ਗੱਲ ਕਰੀਏ, ਚਾਹੇ ਪੈਟਰੋਲ ਦੀ ਗੱਲ ਕਰੀਏ। ਪਰ ਇਹ ਜਿਹੜੀ ਹੜਤਾਲ ਹੈ ਡਰਾਈਵਰਾਂ ਦੀ, ਇਹ ਕਿੰਨੀ ਦੇਰ ਤੱਕ ਚੱਲੇਗੀ, ਹਜੇ ਇਸ ਦਾ ਅਨੁਮਾਨ ਨਹੀਂ ਲਗਾਇਆ ਜਾ ਸਕਦਾ। ਪਰ ਡਰਾਈਵਰਾਂ ਦੇ ਵਿੱਚ ਰੋਸ਼ ਹੈ ਕਿ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਜਿਹੜਾ ਕਾਨੂੰਨ ਦੇ ਵਿੱਚ ਸੋਧ ਕੀਤੀ ਜਾ ਰਹੀ ਹੈ, ਉਸ ਦੇ ਖਿਲਾਫ ਨੇ। ਇਸੇ ਕਰਕੇ ਟਰੱਕ ਡਰਾਈਵਰ ਹੜਤਾਲ ਤੇ ਚਲੇ ਗਏ ਨੇ ਔਰ ਕੋਈ ਵੀ ਟਰੱਕ, ਜਿਹੜੀ ਕਮਰਸ਼ੀਅਲ ਗੱਡੀ ਹੈ ਢੋਆ ਢੁਆਈ ਲਈ, ਕੋਈ ਵੀ ਸਮਾਨ ਜਿਹੜੇ ਸਬਜ਼ੀਆਂ ਮੰਡੀਆਂ ਦੇ ਵਿੱਚ ਲੈ ਕੇ ਜਾਂਦੇ ਨੇ, ਚਾਹੇ ਸਬਜ਼ੀਆਂ ਦੀ ਗੱਲ ਕਰੀਏ, ਫਰੂਟ ਦੀ ਗੱਲ ਕਰੀਏ, ਚਾਹੇ ਉਹ ਤੇਲ ਟੈਂਕਰਾਂ ਦੀ ਗੱਲ ਕਰੀਏ, ਜਿਹੜੇ ਡੀਜ਼ਲ ਅਤੇ ਤੇਲ ਪੈਟਰੋਲ ਪੰਪਾਂ ਤੇ ਆਉਂਦੇ ਨੇ ਲੈ ਕੇ, ਉਹ ਵੀ ਨਹੀਂ ਪਹੁੰਚ ਰਹੇ ਕੱਲ ਰਾਤ ਤੋਂ। ਇਸੇ ਕਰਕੇ ਜਿਹੜਾ ਸਟਾਕ ਹੈ ਉਹ ਲਿਮਟ ਦਾ ਸਟਾਕ ਹੈ ਔਰ ਲੋਕਾਂ ਦੇ ਵਿੱਚ ਡਰ ਔਰ ਚਿੰਤਾ ਹੈ ਕਿ ਕਿਧਰੇ ਡੀਜ਼ਲ ਤੇ ਪੈਟਰੋਲ ਨਹੀਂ ਮਿਲਿਆ ਤਾਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਇਸ ਦਾ ਅਸਰ ਸਿੱਧਾ ਸਿੱਧਾ ਵੇਖਣ ਨੂੰ ਮਿਲੇਗਾ। ਔਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਲੋਕਾਂ ਦੇ ਵਿੱਚ ਪਰੇਸ਼ਾਨੀ ਦੀਆਂ ਵੀ ਹੈ, ਚਿੰਤਾ ਦੀਆਂ ਵੀ ਨੇ। ਲੋਕ ਲਗਾਤਾਰ ਪੈਟਰੋਲ ਪੰਪਾਂ ਤੇ ਪੈਟਰੋਲ ਤੇ ਡੀਜ਼ਲ ਪਵਾਉਣ ਵਾਸਤੇ ਜਾ ਰਹੇ ਨੇ ਔਰ ਇਹ ਸਿਰਫ ਲੁਧਿਆਣੇ ਦੀਆਂ ਤਸਵੀਰਾਂ ਨਹੀਂ, ਪੂਰੇ ਪੰਜਾਬ, ਪੂਰੇ ਦੇਸ਼ ਦੇ ਵਿੱਚ ਇਹੋ ਜਿਹੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC News, Ludhiana.